ਇੱਕ ਫੋਰਚਨਰ ਗੱਡੀ ਜਿਹੜੀ ਹੈਗੀ ਆ BB 11 BD E BE 0032 ਇਹ ਗਨ ਪੁਆਇੰਟ ਦੇ ਉੱਤੇ ਜਿਹੜੀ ਹੈ ਖੋਹ ਹੋ ਗਈ ਸੀ ਮਕਾਦਮਾ ਦਜੀ ਕੀਤਾ ਕਹਿੰਦਾ ਮਕਾਦਮੇ ਦੀ ਵਾਰ ਜਿਹੜੀ ਤਫਤੀਸ਼ ਜਦੋਂ ਅਮਲ ਚੱਕੇ ਲਿਆਂਦੀ ਉਹ ਤਫਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਡਿਆਲਾ ਨੇ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਇਸੇ ਗੱਡੀ ਦੇ ਵਿੱਚ ਜਦੋਂ ਤਾ ਦੇਖੇਗਾ ਇਹ ਇਸ ਇਲਾਕੇ ਦੇ ਵਿੱਚ ਕਿਤੇ ਗਈ ਫਰਦਰ ਪੁੱਛ ਕਿਸ ਦੇ ਵਿੱਚ ਜਿਨ੍ਹਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਈ ਆ ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਪਿਸਤਲ ਸੀਗਾ ਬੱਤੀ ਫੋਰ ਉਹ ਅਸੀਂ ਉੱਥੇ ਜਿੱਥੇ ਮਰੀਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਪੋਚ ਪਾ ਕੇ ਰੱਖਿਆ ਹੋਇਆ ਵਾਰਦਾਤ ਕਰਨ ਤੋਂ ਬਾਅਦ ਅਸੀਂ ਉਧਰ ਚਲੇ ਗਏ ਅਸੀਂ ਉੱਥੇ ਨੇ ਲਗਾਛ ਪਾ ਗਈ ਸੀ ਜਦੋਂ ਬਰਾਂਦਗੀ ਕਰਾਉਣ ਲੱਗੇ ਤੇ ਇਸ ਹਰਮਨਦੀਪ ਸਿੰਘ ਨੇ ਆਪਣੇ ਪੁਰਸ ਪਾਰਟੀ ਨੂੰ ਧੱਕਾ ਮਾਰ ਕੇ ਹੱਥ ਖੜੀ ਛੜਾ ਕੇ ਤੇ ਉਹਦੇ ਕੋਲੋਂ ਪਿਸਤਲ ਜਿਹੜਾ ਉੱਥੋਂ ਚੱਕ ਕੇ ਇੱਕ ਫੈਰ ਕੀਤਾ ਜਿਹੜਾ ਸਾਡਾ ਜਿਹੜਾ ਬਾਰੀ ਮਜਬੂਰ ਲੱਗੇ ਜਿਹੜਾ ਕੀ ਵਾਟਾ ਤਹੀ ਇਹ ਤਾਂ ਜੀ ਮਿਤੀ 8 3 ਨੂੰ ਜਿਹੜੀ 25 ਨੂੰ ਇਹ ਹਵਾਈ ਅੜਦੇ ਲੱਗੋ ਅਮਨ ਫੇਸ ਦੇ ਲੱਗੋ ਜਿਹੜੀ ਆ ਰਾਤ ਨੂੰ 10 ਉਹਨੇ ਘਰਾਂ ਦੇ ਲੱਗ ਚੱਕੇ ਇੱਕ ਫੋਰਚੂਨਰ ਗੱਡੀ ਜਿਹੜੀ ਹੈਗੀ ਆ ਪੀਬੀ 11 ਬੀ ਬੀ ਡੀ ਈ ਬੀ ਈ 0032 ਇਹ ਗਨ ਪੁਆਇੰਟ ਦੇ ਉੱਤੇ ਜਿਹੜੀ ਹੈ ਖੋਹ ਹੋ ਗਈ ਸੀ ਕਿੰਨਾ ਕੋ ਖੋਹੀ ਹੋਈ ਸੀ ਇਹ ਇਹ ਜਿਹੜਾ ਸੀਗਾ ਇਹਦਾ ਜਿਹੜਾ ਮਾਲਕ ਸੀਗਾ ਉਹ ਸੀਗਾ ਅਰਮਾਨਦੀਪ ਸਿੰਘ ਸਾਨੂੰ ਮੇਜਰ ਸਿੰਘ ਵੀ ਪੀਓ ਕੋਟਲੀ ਗੁਜਰਾ ਪੈਂਦੀ ਆ ਸ਼ਾਹਕੋਟ ਥਾਣੇ ਚੰਦਰ ਦੇ ਵਿੱਚ ਜੀ ਅੱਛਾ ਉਹ ਗੱਡੀ ਜਿਹੜੀ ਗਨ ਪੁਆਇੰਟ ਤੇ ਇਹਨਾਂ ਕੋ ਖੋਹ ਕੇ ਲੈ ਗਈ ਸੀਗੇ ਤੇ ਉਦੋਂ ਬਾਅਦ 9 ਤਰੀਕ ਨੂੰ ਜਿਹੜਾ ਹੈਗਾ ਇਹ ਮੁਕਤਮਾ ਦਰਜ ਕੀਤਾ ਗਿਆ ਮੁਕਤਮਾ ਦਰਜ ਕੀਤਾ ਹੀ ਮੁਕਤਮਾ ਐਸੇ ਜੰਡਿਆਲੇ ਥਾਣੇ ਜੰਡਿਆਲੇ ਥਾਣੇ ਮੁਕਤਮਾ ਦਰਜ ਕੀਤਾ ਗਿਆ ਮਕਦਮੇ ਤੋਂ ਬਾਅਦ ਜਿਹੜੀ ਤਫ਼ਤੀਸ਼ ਜਦੋਂ ਅਮਲ ਚੱਕੇ ਲੈਂਦੀ ਉਹ ਤਫ਼ਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਡਿਆਲਾ ਨਾਲ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਏਸੇ ਗੱਡੀ ਦੇ ਵਿੱਚ ਜਦੋਂ ਦੇਖੇ ਗਏ ਇਸ ਇਲਾਕੇ ਦੇ ਵਿੱਚ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਗਿਆ ਸਣੇ ਗੱਡੀ ਫੜਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਹੈਗੇ ਆ ਇਹਨਾਂ ਦੇ ਵਿੱਚ ਇਹ ਜਿਹੜੇ ਸਮੇਤ ਗੱਡੀ ਫੜੇ ਗਿਆ ਉਹ ਚਮ ਹੈਗਾ ਹਰਮਨਦੀਪ ਸਿੰਘ ਸਨੋ ਅੰਗਰੇਜ਼ ਸਿੰਘ ਵਾਸੀ ਗੁਰੂ ਰਾਮਦਾਸ ਐਵੈਨਿਊ ਅ ਨਿਊ ਫਤਿਹ ਚੱਕ ਤਰਨਤਾਰ ਦਾ ਰਹਿਣ ਵਾਲਾ ਜੀ ਇਹ ਕੱਭ ਕਿੱਥੋਂ ਕਿੱਥੀ ਦੂਜਾ ਬੰਦਾ ਹੈਗਾ ਜੀ ਗੁਰਜੀਤ ਸਿੰਘ ਉਰਫ ਆਂਡਾ ਪੁੱਤਰ ਸੰਤੋਖ ਸਿੰਘ ਵਾਸੀ ਅਗਵਾਲ ਐਵੈਨਿਊ ਤਰਨਤਾਰ ਦਾ ਜੀ ਕਿੱਥੋਂ ਕੱਭ ਕਿੱਥੇ ਬੰਡਾਲੇ ਨਾਕੇ ਤੋਂ ਇਹ ਗ੍ਰਫਤਾਰ ਕੀਤੇ ਆ ਜੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਫਰਦਰ ਪੁੱਛਗਿੱਛ ਕੀਤੀ ਗਈ ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਈ ਆ ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਪਿਸਤਲ ਸੀਗਾ ਬਤੀਪੁਰ ਉਹ ਅਸੀਂ ਉੱਥੇ ਜਿੱਥੇ ਮਰੀਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਪੋਚ ਪਾ ਕੇ ਰੱਖਿਆ ਹੋਇਆ ਵਾਰਦਾਤ ਕਰਨ ਤੋਂ ਬਾਅਦ ਇਹ ਉਦੋਂ ਚਲੇ ਗਏ ਸੀ ਉੱਥੇ ਨੇ ਲਕਾਚ ਪਾ ਕੇ ਰੱਖਿਆ ਸੀਗਾ ਜਿੱਥੋਂ ਅੱਜ ਟੀਮ ਜਿਹੜੀ ਹੈਗੀ ਆ ਉਹਨੂੰ ਬਰਾਮਦ ਕਰਨ ਵਾਸਤੇ ਗਈ ਸੀ ਜਦੋਂ ਬਰਾਮਦਗੀ ਕਰਾਉਣ ਲੱਗੇ ਤੇ ਇਸ ਹਰਮਨਦੀਪ ਸਿੰਘ ਨੇ ਆਪਣੇ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ ਹੱਥ ਖੜੀ ਛੜਾ ਕੇ ਤੇ ਉਹਦੇ ਕੋਲੋਂ ਪਿਸਤਲ ਜਿਹੜਾ ਉੱਥੋਂ ਚੱਕ ਕੇ ਇੱਕ ਫਾਇਰ ਕੀਤਾ ਜਿਹੜਾ ਸਾਡਾ ਮੁਲਾਜ਼ਮ ਜਿਹੜਾ ਹੈਗਾ ਉਹ ਬਚ ਗਿਆ ਤੇ ਆਪਣੀ ਸੇਫਟੀ ਵਾਸਤੇ ਜਦੋਂ ਇਹਦੇ ਫਾਇਰ ਕੀਤਾ ਤੇ ਇਹਦਾ ਫਾਇਰ ਜਿਹੜਾ ਇੱਕ ਸੱਜੀ ਲਾਤੇ ਵਿੱਚ ਵੱਜਿਆ ਹੈਗਾ ਤੇ ਇਹ ਜ਼ਖਮੀ ਹੈ ਤੇ ਦੂਜਾ ਬੰਦਾ ਵੀ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਉਹ ਜਿਹੜਾ ਉੱਥੋਂ ਡਿੱਗ ਪਿਆ ਹੈਗਾ ਉਹਦੇ ਗੁੱਡੇ ਤੇ ਸੱਟ ਹੈਗੀ ਆ ਤੇ ਇਹ ਦੋਨੋਂ ਬੰਦੇ ਜਿਹੜੇ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ ਪਰ ਇਹਨਾਂ ਦਾ ਉੱਥੇ ਇਲਾਜ ਚੱਲ ਰਿਹਾ ਹੈ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ ਬੈਕਗ੍ਰਾਉਂਡ ਇਹਨਾਂ ਦੇ ਅਸੀਂ ਹੁ ਤਰਮਤਾਰ ਦੇ ਰਹਿਣ ਵਾਲੇ ਆ ਦੋਨੋਂ ਜਾਣੇ ਇਹਨਾਂ ਦੀ ਬੈਕਗ੍ਰਾਉਂਡ ਅਸੀਂ ਖੰਗਾਲ ਰਹੇ ਆ ਵੀ ਇਹਨਾਂ ਦਾ ਪਿਛੋਕੜ ਕੀ ਆ ਕ੍ਰਿਮਨਲ ਹੀ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਪਰ ਰਿਕਾਰਡ ਅਸੀਂ ਉੱਥੋਂ ਲੈ ਰਹੇ ਆ ਜੀ ਤੁਹਾਨੂੰ ਦੱਸਿਆ ਵੀ ਪਿਸਤਲ ਜਿਹੜਾ ਇਹਨਾਂ ਨੇ ਵਰਤਿਆ ਸੀ ਗਨ ਖੋਣ ਵਾਸਤੇ ਗੱਡੀ ਉਸੇ ਨੂੰ ਇਮਰਾਨਦ ਕਰਨ ਵਾਸਤੇ ਇਹ ਜਾਂ ਗਈ ਸੀ ਤੇ ਪੁਲਿਸ ਪਾਰਟੀ ਨੇ ਇਹਨਾਂ ਨੇ ਉਸੇ ਨਾਲ ਹੀ ਫਾਇਰ ਕੀਤਾ ਜਿਹੜਾ ਪੁਲਿਸ ਪਾਰਟੀ ਨੇ ਆਪਣੇ ਬਚਾਲ ਹੀ ਫਾਇਰ ਕੀਤਾ ਜਿਹੜੀ ਇਹਦੀ ਲੱਤ ਤੇ ਵੱਜਿਆ ਹੈਗਾ ਬਾਕੀ ਇਹ ਇਲਾਜ ਦੇ ਜੇਰੇ ਇਲਾਜ ਨੇ ਤੇ ਇਹਨਾਂ ਦਾ ਸਫੀਸ਼ੀਐਂਟ ਪੁਲਸ ਰ ਵੀ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾ ਕੀਤੀਆਂ ਨੇ ਤੇ ਪਲੱਸ ਹੋਰ ਅਸਲਾ ਇਹਨਾਂ ਕੋਲ ਹੈਗਾ ਤਾਂ ਕਿੱਥੇ ਲੁਕਾਛ ਪਾ ਕੇ ਰੱਖਿਆ ਉਹਦੇ ਬਾਰੇ ਜਿਹੜਾ ਤਫ਼ਤੀਸ਼ ਕੀਤੀ ਜਾ ਰਹੀ ਆ ਜੀ ਸਰ ਗੱਡੀ ਜਿਸ ਦਿਨ ਕੋਈ ਉਧਰ ਕੋਈ ਗੱਡੀ ਕੱਲੀ ਖੋਈ ਗਈ ਪੈਸਾ ਵੀ ਕੋਈ ਖੋਇਆ ਗਿਆ ਨਾ ਪਰ ਕੋਈ ਹੋਰ ਜਿੰਨਾ ਕੋ ਜਿੰਨਾ ਗੱਡੀ ਕੋਈ ਇਹਨਾਂ ਨੇ ਨਹੀਂ ਨਹੀਂ ਇਹ ਗੱਡੀ ਖੋ ਕੇ ਤੇ ਆਪਣਾ ਇੱਕ ਮੋਟਰਸਾਈਕਲ ਜਿੱਤੇ ਆਏ ਸੀ ਉਹ ਮੋਟਰਸਾਈਕਲ ਉੱਥੇ ਛੱਡ ਗਏ ਸੀਗੇ ਤੇ ਮੋਟਰਸਾਈਕਲ ਛੱਡ ਕੇ ਗੱਡੀ ਖੋ ਕੇ ਇਹ ਲੈ ਗਏ ਸੀ ਕੀ ਕਾਰਵਾਈ ਕਰ ਰਹੇ ਤੁਸੀਂ ਹੰਦੀ ਇਹਨਾਂ ਖਿਲਾਫ ਨਹੀਂ ਨਾ ਖਿਲਾਫ ਜਿਹੜੀ ਪਹਿਲਾਂ ਪਰਚਾ ਦਰਜ ਹੈ ਉਹਦੇ ਜਿਹਨਾਂ ਦੀ ਗ੍ਰਿਫਤਾਰੀ ਪਈ ਆ ਉਦੋਂ ਵਾ ਜਿਹੜਾ ਆ ਜਿਹੜਾ ਹੈਗਾ ਜਿਹੜੀ ਪੁਲਿਸ ਪਾਰਟੀ ਦੇ ਨਾਲ ਫਾਇਰਿੰਗ ਕੀਤੀ ਆ ਇਹਦੇ ਵਿੱਚ ਜੋ ਬਣਦੀ ਕਾਰਵਾਈ ਉਹ ਅਮੁੱਝ ਲਿਆ ਰਹੇ ਸਰ ਮੇਤੇ ਪਿਛੇ ਕਤਲ ਵੀ ਦਾ ਕਤਲ ਹੋਇਆ ਜੀ ਉਹਦੇ ਬਾਰੇ ਵੀ ਸਾਡੀ ਉਸ ਤੋਂ ਪਹਿਲਾਂ ਇੱਕ ਨੇ ਸਟੇਡੀਅਮ ਵਿੱਚ ਕਤਲ ਹੋਇਆ ਤਾਂ ਵੀ ਜਿਹੜੇ ਇਹਦੀ ਵਾਰਦਾਤ ਤਾਂ ਬੜੀ ਆਉਦੀਆਂ ਨੇ ਇਲਾਕੇ 'ਚ ਦੇਖੋ ਇਦਾਂ ਜੀ ਇਹ ਕ੍ਰਾਈਮਨਲ ਜਿਹੜੇ ਵਾਰਦਾਤ ਹੁੰਦੀਆਂ ਨੇ ਉਹਦੇ ਵਿੱਚ ਪੁਲਸ ਦਾ ਫਰਜ਼ ਬਣਦਾ ਵੀ ਇਹ ਜੇ ਕੋਈ ਵਾਰਦਾਤ ਹੋ ਗਈ ਹੈ ਤਾਂ ਉਹਨੂੰ ਟ੍ਰੇਸ ਕਰੀਏ ਇਦਾਂ ਅਸੀਂ ਤੁਹਾਨੂੰ ਹੁਣ ਆ ਵਾਰਦਾਤ ਦੱਸ ਰਹੇ ਹਾਂ ਜਿਹੜੀ ਜਿੱਥੇ ਅਸੀਂ ਬੰਦੇ ਫੜੇ ਹੈਗੇ ਆ ਇਹਦੇ ਚ ਵੀ ਜੇ ਵਾਰਦਾਤ ਹੁੰਦੀ ਹੈਗੀ ਤਾਂ ਖੋਸ ਦਾ ਇੱਕ ਫਰਜ਼ ਬਣਦਾ ਵੀ ਉਹਨੂੰ ਰੇਸ ਕੀਤਾ ਜਾਵੇ ਉਹ ਵੀ ਜਿਹੜੇ ਦੋ ਮਾਡਲ ਹੈਗੇ ਆ ਉਹ ਅਸੀਂ ਜਲਦੀ ਰੇਸ ਕਰ ਲਾਂ ਸਾਰੇ ਬੰਦਲੀ ਤੇਸ਼ਕੀ ਸਾਹਮਣੇ ਆਇਆ ਤਾਰਾ ਕੁਝ ਨਹੀਂ